ਇਹ ਵੀਡੀਓ ਉਹਨਾਂ ਲੋਕਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ Cervical ਦੇ ਪੇਨ ਤੋਂ ਪਰੇਸ਼ਾਨ ਨੇ, ਜਿਹੜੇ BP ਦੇ ਪੇਸ਼ੈਂਟ ਨੇ। ਮੈਂ ਅਜਿਹੀ ਥਾਂ ਤੁਹਾਨੂੰ ਲੈ ਕੇ ਆਇਆ ਜਿੱਥੇ Cervical ਦਾ ਧਾਗਾ ਪਾਇਆ ਜਾਂਦਾ ਹੈ ਤੇ ਇੱਕ BP ਦੇ ਲਈ ਛੱਲਾ ਪਾਇਆ ਜਾਂਦਾ ਹੈ।
ਇੱਥੇ ਆਏ ਆ ਤੇ ਇੱਕ ਦੂਜੇ ਵਾਰੀ ਆਏ ਆ, ਹੁਣ ਫਰਕ ਪੈ ਗਿਆ, ਬਹੁਤ ਵਧੀਆ ਫਰਕ ਪੈ ਰਿਹਾ ਵਾ। ਤੇ ਯਾਨੀ ਕਿ ਆਪਣੀ ਆਸਥਾ ਲੈ ਕੇ ਆਏ ਸੀ, ਉਹ ਕੰਮ ਸਹੀ ਹੋਇਆ, ਓਕੇ ਹੋਇਆ ਜੀ।
ਨਹੀਂ, ਮੇਰੀ ਬੇਟੀ ਨੇ ਭੇਜਿਆ।
ਅੱਛਾ।
ਉਹਦੇ ਵੀ ਇਹੀ ਹੋਇਆ ਸੀਗਾ।
ਅੱਛਾ, ਮਤਲਬ ਉਹਨਾਂ ਨੂੰ ਪ੍ਰੋਬਲਮ ਸੀਗੀ, ਉਹ ਠੀਕ ਹੋ ਚੁੱਕੇ ਨੇ?
ਠੀਕ ਹੋ ਚੁੱਕੇ ਨੇ।
ਅੱਛਾ।
ਹਾਂ, ਉਹਨਾਂ ਨੇ ਮੈਨੂੰ ਭੇਜਿਆ ਵੀ ਧਾਗਾ ਪਵਾਓ ਤੁਸੀਂ, ਉਹਦੇ ਨਾਲ ਠੀਕ ਹੋ ਜਾਓਗੇ।
ਮਤਲਬ ਫਰਕ ਪੈਂਦਾ ਹੈ?
ਹਾਂ, ਫਰਕ ਪੈਂਦਾ।
ਇਹ ਜੰਗਲੀ ਬੂਟੀ ਹੁੰਦੀ ਹੈ ਜੀ। ਇਹ ਲਿਆ ਕੇ ਇਹਨੂੰ ਸੋਧਿਆ ਜਾਂਦਾ ਵਾ, ਸਾਫ਼ ਕੀਤਾ ਜਾਂਦਾ, ਇਹਨੂੰ ਪੜ੍ਹਿਆ ਜਾਂਦਾ। ਉਸ ਤੋਂ ਬਾਅਦ ਅਸੀਂ ਇਹ 'ਚ ਧਾਗਾ ਪਾ ਕੇ ਲੋਕਾਂ ਨੂੰ ਅਸੀਂ ਦਿੰਦੇ ਹਾਂ।
ਕਿੰਨੇ ਚਿਰ ਤੋਂ ਇਹ ਸੇਵਾ ਤੁਸੀਂ ਕਰ ਰਹੇ ਹੋ?
ਮੈਂ ਕਾਫੀ ਟਾਈਮ ਤੋਂ ਸੇਵਾ ਕਰ ਰਿਹਾ ਜੀ ਇਹ।
ਤੇ ਇਹ ਬਖਸ਼ ਮਿਲੀ ਹੋਈ ਹੈ?
ਇਹ ਬਖਸ਼ੀ ਹੁੰਦੀ ਹੈ ਜੀ ਇਹ।
ਇਹ ਤੁਹਾਡੇ ਤੋਂ ਹੀ ਸ਼ੁਰੂਆਤ ਹੋਈ ਜਾਂ ਪਿਛੋਕੜ?
ਇਹ ਸਾਡਾ ਪਿਛੋਕੜ ਤੋਂ ਹੀ ਹੈ ਜੀ, ਸੇਵਾ ਮਿਲੀ ਸਾਨੂੰ। ਪਿਛੋਕੜ ਵੱਲ, ਸਾਡੇ ਬਜ਼ੁਰਗ ਸੇਵਾ ਕਰਦੇ ਆਏ ਆ, ਉਹੀ ਸੇਵਾ ਸਾਡੇ ਬੱਚੇ ਜਾਂ ਅਸੀਂ ਕਰੀ ਜਾਂਦੇ ਪਏ ਆ ਜੀ। ਦੇਖੋ, ਜਿਹੜੇ ਜਦੋਂ ਅਸੀਂ ਧਾਗਾ ਪਾਉਂਦੇ ਹੈਗੇ ਆ, ਜਦੋਂ ਬਖਸ਼ ਹੋਵੇ, ਉੱਦਾਂ ਅਸੀਂ ਇਹਨੂੰ ਪਹਿਲੇ ਹੀ ਮਹਾਰਾਜ ਦੀ ਕਿਰਪਾ ਨਾਲ ਦੇਖੋ ਤਿਆਰ ਕਰਕੇ ਰੱਖੇ ਹੋਏ ਆ ਇੱਥੇ, ਇਹ ਤਿਆਰ ਕਰਕੇ ਰੱਖੇ ਹੋਏ ਆ। ਇਹਨੇ ਧਾਗਾ ਪਾਈ ਜਾਣਾ, ਮਹਾਰਾਜ ਨੂੰ ਧਿਆਈ ਜਾਣਾ ਤੇ ਉਹ ਧਾਗਾ ਦੇਈ ਜਾਣਾ।
ਤੇ ਉਹਨੇ ਕੰਮ ਕਰੀ ਜਾਣਾ।
ਉਹਨੇ ਕੰਮ ਕਰੀ ਜਾਣਾ। ਜਿਹੜੀ ਇਹ ਦਾਨ ਦਾ ਲੰਗਰ ਦਾ ਮਾਲ ਹੁੰਦਾ ਨਾ, ਇਹਨੂੰ ਚੰਗੇ ਕੰਮ ਵਿੱਚ ਆਪਾਂ ਕਨਵਰਟ ਕਰਾਂਗੇ, ਵਿੱਚ ਹੀ ਜਿਹਨੇ ਦਿੱਤਾ ਉਹਦਾ ਭਲਾ, ਜਿਹ 'ਚ ਅਸੀਂ ਧਾਗਾ ਜਿਹੜਾ ਪਾਇਆ ਉਹ ਸਾਡਾ ਭਲਾ, ਜਿਹਨੇ ਬੱਚੇ ਦੇ ਜਾਂ ਕਿਸੇ ਦੇ ਆਪਾਂ ਅੱਗੇ ਅਸੀਂ ਦੇ ਰਹੇ ਉਹਨਾਂ ਦਾ ਵੀ ਭਲਾ। ਇਹ 'ਚ ਤਿੰਨ ਬੰਦਿਆਂ ਦਾ ਭਲਾ ਹੋ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਕਹਿੰਦੇ ਨੇ ਆਸਥਾ ਤੇ ਅੰਧ ਵਿਸ਼ਵਾਸ ਦੇ ਵਿੱਚ ਬੜੀ ਬਰੀਕ ਜਿਹੀ ਲਾਈਨ ਹੈ ਜੀ। ਜੇਕਰ ਕਿਸੇ ਦੀ ਆਸਥਾ ਮੰਦਰ ਦੇ ਵਿੱਚ ਹੈ, ਗੁਰਦੁਆਰੇ ਦੇ ਵਿੱਚ ਹੈ ਜਾਂ ਮਸਜਿਦ ਦੇ ਵਿੱਚ ਹੈ, ਤਾਂ ਇਹ ਆਪਣਾ ਇੰਡੀਵਿਜੂਅਲ ਰਾਈਟ ਹੈ, ਕਨਸਟੀਟਿਊਸ਼ਨਲ ਰਾਈਟ ਹੈ ਕਿ ਅਸੀਂ ਕਿਸੇ ਦੇ ਉਹਦੀ ਆਸਥਾ ਤੇ ਉਂਗਲ ਨਾ ਚੱਕੀਏ ਜੀ। ਜੇਕਰ ਇਹ ਵੀਡੀਓ ਉਹਨਾਂ ਲੋਕਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ Cervical ਦੇ ਪੇਨ ਤੋਂ ਪਰੇਸ਼ਾਨ ਨੇ, ਜਿਹੜੇ BP ਦੇ ਪੇਸ਼ੈਂਟ ਨੇ ਤੇ ਜਿਨ੍ਹਾਂ ਨੂੰ ਚਾੜੇ ਜਾਂ ਧਾਗੇ ਦੇ ਵਿੱਚ ਵਿਸ਼ਵਾਸ ਹੈ ਜੀ। ਮੈਂ ਅਜਿਹੀ ਥਾਂ ਤੁਹਾਨੂੰ ਲੈ ਕੇ ਆਇਆ ਜਿੱਥੇ Cervical ਦਾ ਧਾਗਾ ਪਾਇਆ ਜਾਂਦਾ ਹੈ ਤੇ ਇੱਕ BP ਦੇ ਲਈ ਛੱਲਾ ਪਾਇਆ ਜਾਂਦਾ ਹੈ ਜੀ। ਗੱਲਬਾਤ ਵੀ ਕਰਾਂਗੇ ਉਹਨਾਂ ਲੋਕਾਂ ਨਾਲ ਜਿਹੜੇ ਇਹ ਸੇਵਾ ਕਰ ਰਹੇ ਨੇ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਉਹਨਾਂ ਲੋਕਾਂ ਦੇ ਰੂਬਰੂ ਕਰਾਉਂਦੇ ਹਾਂ। ਤੇ ਮੇਰੇ ਨਾਲ ਸ਼ਾਮ ਲਾਲ ਜੀ ਮੌਜੂਦ ਨੇ ਜੋ ਇਹ ਲੋਕ ਸੇਵਾ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸੇਵਾ, ਲੋਕ ਸੇਵਾ ਸਭ ਤੋਂ ਵੱਡੀ ਸੇਵਾ ਹੈ। ਤੇ ਕੀ ਕੀ ਚੀਜ਼ਾਂ ਦੇ, ਜਿੱਦਾਂ ਕਿ ਧਾਗੇ ਦੇ ਰਹੇ ਹੋ ਤੇ ਛੱਲੇ ਵੀ ਪਾਉਂਦੇ ਹੋ, ਤੇ ਕਿਸ ਕਿਸ ਚੀਜ਼ਾਂ ਦੇ ਇਲਾਜ ਦੇ ਲਈ ਲੋਕ ਤੁਹਾਡੇ ਕੋਲ ਪਹੁੰਚ ਰਹੇ ਨੇ?
ਪਹਿਲਾਂ ਤਾਂ ਜੀ ਮੈਂ Ludhiana Live ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਸਾਡਾ ਜਿਹੜਾ ਛੱਲੇ ਵਾਲਾ ਸੇਵਾ ਜਾਂ ਉਪਰਾਲਾ ਕਹਿ ਸਕਦੇ ਹਾਂ, ਇਹ ਲੋਕਾਂ 'ਚ ਪਹੁੰਚਾਇਆ, ਜਾਂ ਜਿਵੇਂ ਲੋਕਾਂ ਦਾ ਹੋਰਾਂ ਦਾ ਭਲਾ ਹੁੰਦਾ ਵੀ ਉਹਨਾਂ ਦਾ ਵੀ ਭਲਾ ਹੋਵੇ ਜੀ।
ਜੀ।
ਹਾਂਜੀ।
ਤੇ ਕਿੰਨੇ ਚਿਰ ਤੋਂ ਇਹ ਸੇਵਾ ਤੁਸੀਂ ਕਰ ਰਹੇ ਹੋ?
ਮੈਂ ਕਾਫੀ ਟਾਈਮ ਤੋਂ ਸੇਵਾ ਕਰ ਰਿਹਾ ਜੀ ਇਹ।
ਤੇ ਇਹ ਬਖਸ਼ ਮਿਲੀ ਹੋਈ ਹੈ?
ਇਹ ਬਖਸ਼ੀ ਹੁੰਦੀ ਹੈ ਜੀ ਇਹ।
ਇਹ ਤੁਹਾਡੇ ਤੋਂ ਹੀ ਸ਼ੁਰੂਆਤ ਹੋਈ ਜਾਂ ਪਿਛੋਕੜ?
ਨਹੀਂ, ਸਾਡਾ ਪਿਛੋਕੜ ਤੋਂ ਹੀ ਹੈ ਜੀ, ਸੇਵਾ ਮਿਲੀ ਸਾਨੂੰ। ਪਿਛੋਕੜ ਵੱਲ, ਸਾਡੇ ਬਜ਼ੁਰਗ ਸੇਵਾ ਕਰਦੇ ਆਏ ਆ, ਉਹੀ ਸੇਵਾ ਸਾਡੇ ਬੱਚੇ ਜਾਂ ਅਸੀਂ ਕਰੀ ਜਾਂਦੇ ਪਏ ਆ ਜੀ।
ਤੇ ਜਿਹੜਾ Cervical ਦਾ ਧਾਗਾ ਬੰਨ੍ਹਦੇ ਹੋ, ਦਿਖਾ ਸਕਦੇ ਹੋ?
ਹਾਂਜੀ, Cervical ਦਾ ਧਾਗਾ ਤੁਹਾਨੂੰ ਦਿਖਾ ਸਕਦੇ ਹਾਂ ਜੀ।
ਇਹ ਜਿਹੜੀ ਜੜੀ ਹੈ ਜਾਂ ਲੱਕੜ ਦਾ, ਕਿਸ ਚੀਜ਼ ਦਾ ਬਣਿਆ ਹੋਇਆ ਹੈ?
ਇਹ ਜੰਗਲੀ ਬੂਟੀ ਹੁੰਦੀ ਹੈ ਜੀ।
ਜੀ।
ਇਹ ਲਿਆ ਕੇ ਇਹਨੂੰ ਸ਼ੋਧਿਆ ਜਾਂਦਾ ਵਾ, ਸਾਫ਼ ਕੀਤਾ ਜਾਂਦਾ, ਇਹਨੂੰ ਪੜ੍ਹਿਆ ਜਾਂਦਾ। ਉਸ ਤੋਂ ਬਾਅਦ ਅਸੀਂ ਇਹ 'ਚ ਧਾਗਾ ਪਾ ਕੇ ਲੋਕਾਂ ਨੂੰ ਅਸੀਂ ਦਿੰਦੇ ਹਾਂ।
ਜੀ। ਤੇ ਇਹ ਜਿਹੜੀ ਜੜੀ ਹੈ ਇਹ ਕਿੱਥੇ ਦੇ ਜੰਗਲਾਂ ਦੇ ਹੈ? ਕਿਉਂਕਿ ਜੰਗਲ ਅੱਜ ਤੱਕ ਖਤਮ ਵੀ ਹੁੰਦੇ ਜਾ ਰਹੇ ਨੇ, ਤੇ ਕਿੱਥੋਂ?
ਨਹੀਂ ਜੀ, ਇਹ ਖਤਮ ਨਹੀਂ ਹੋ ਸਕਦੀ, ਇਹ ਰਿਸ਼ੀਕੇਸ਼ ਦੇ ਉੱਪਰ ਜੰਗਲਾਂ 'ਚੋਂ ਮਿਲਦੀ ਹੈ ਜੀ।
ਅੱਛਾ, ਰਿਸ਼ੀਕੇਸ਼ ਤੋਂ।
ਹਾਂਜੀ ਹਾਂਜੀ, ਉੱਥੇ ਦੀ ਬੂਟੀ ਹੈ ਇਹ।
ਉੱਥੇ ਦੀ ਬੂਟੀ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਮੰਤਰ ਵਗੈਰਾ ਜਪਣਾ ਪੈਂਦਾ ਹੈ ਜਾਂ ਕਿੱਦਾਂ?
ਦੇਖੋ ਜਿਹੜੇ ਜਦੋਂ ਅਸੀਂ ਧਾਗਾ ਪਾਉਂਦੇ ਹੈਗੇ ਆ, ਜਦੋਂ ਬਖਸ਼ ਹੋਵੇ ਉੱਦਾਂ ਅਸੀਂ ਇਹਨੂੰ ਪਹਿਲੇ ਮਹਾਰਾਜ ਦੀ ਕਿਰਪਾ ਨਾਲ ਦੇਖੋ ਤਿਆਰ ਕਰਕੇ ਰੱਖੇ ਹੋਏ ਆ ਇੱਥੇ, ਇਹ ਤਿਆਰ ਕਰਕੇ ਰੱਖੇ ਹੋਏ ਆ।
ਜੀ, ਹਾਂਜੀ।
ਇਹਨੇ ਧਾਗਾ ਪਾਈ ਜਾਣਾ, ਮਹਾਰਾਜ ਨੂੰ ਧਿਆਈ ਜਾਣਾ ਤੇ ਉਹ ਧਾਗਾ ਦੇਈ ਜਾਣਾ, ਉਹਨੇ ਕੰਮ ਕਰੀ ਜਾਣਾ।
ਤੇ ਉਹਨੇ ਕੰਮ ਕਰੀ ਜਾਣਾ। ਜੀ। ਤੇ ਲੋਕ ਠੀਕ ਵੀ ਹੋ ਰਹੇ ਨੇ?
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦਾ ਫੀਲ ਹੁੰਦਾ ਹੈ ਜਦ ਤੁਸੀਂ ਕਿਸੇ ਨੂੰ ਧਾਗਾ ਦਿੰਦੇ ਹੋ ਤੇ ਅਗਲਾ ਆ ਕੇ ਕਹਿੰਦਾ ਹੈ ਸਰ ਕਿ ਮੈਨੂੰ ਹੁਣ ਆਰਾਮ ਹੈ, ਉਦੋਂ ਕੀ ਫੀਲ ਹੁੰਦਾ ਹੈ?
ਬੜਾ ਇੱਕ ਵਧੀਆ ਸਕੂਨ ਜਿਹਾ ਹੁੰਦਾ ਜੇ ਲੈ ਵੀ ਸਾਡੇ ਇੱਕ ਧਾਗਾ ਦੇਣ ਨਾਲ ਅਗਲੇ ਦਾ ਭਲਾ ਹੋ ਗਿਆ।
ਜੀ।
ਹਾਂਜੀ ਹਾਂਜੀ।
ਤੇ ਕੋਈ ਸੇਵਾ ਵੀ ਲੈਂਦੇ ਹੋ ਜਾਂ?
ਸੇਵਾ ਦੇਖੋ ਜੀ, ਇਹ ਮੁੱਲ ਦਾ ਧਾਗਾ ਨਹੀਂ ਹੈਗਾ, ਅਸੀਂ ਉਹ ਲੰਗਰ ਸੇਵਾ ਲਾਈ ਹੋਈ ਆ।
ਜੀ
ਕਈ ਬੰਦੇ ਜਿਹਨੂੰ ਨਹੀਂ ਦੇ ਸਕਦੇ, ਅਸੀਂ ਕਹਿੰਦੇ ਗਊਸ਼ਾਲਾ ਮਾਤਾ ਜੋ ਵੀ ਕਿਸੇ ਨੂੰ ਕਹੇ ਪੱਠੇ ਪਾ ਦਿਓ, ਜੇ ਕਿਸੇ ਵੇਲੇ ਅਫੋਰਡ ਕਰਦੇ ਅਸੀਂ ਕਹਿੰਦਾ ਉਹ ਲੰਗਰ ਸੇਵਾ ਲੱਗੀ ਉਹ 'ਚ ਪਾ ਦਿਓ, ਜੋ ਪਾਣਾ ਉਹ 'ਚ ਪਾਈ ਜਾਓ।
ਜੀ। ਕਿਉਂਕਿ ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕੋਈ ਚੀਜ਼ ਫ੍ਰੀ ਦੀ ਨਹੀਂ ਚਾਹੀਦੀ, ਬਟ ਕਹਿੰਦੇ ਨੇ ਜੇ ਬਖਸ਼ ਦੀ ਚੀਜ਼ਾਂ ਨੂੰ ਵੀ ਅਸੀਂ ਜੇ ਬਿਜ਼ਨਸ ਬਣਾ ਲਈਏ ਤਾਂ ਉਹ ਕੰਮ ਨਹੀਂ ਕਰਦੀ।
ਫਰੀ ਨਹੀਂ ਲੈਣੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਇਹਦੇ ਵਿੱਚੋਂ 1 ਰੁਪਈਆ ਖਾਣਾ ਵੀ ਸਾਡੇ ਲਈ ਇੱਕ ਗਲਤ ਕੰਮ ਹੈ।
ਜੀ
ਅਸੀਂ ਵੀ ਇਹ 'ਚੋਂ ਕੋਈ ਯੂਜ਼ ਨਹੀਂ ਕਰਦੇ। ਇਹ ਕਿ ਜਿਹੜਾ ਵੀ ਸਮਾਨ ਆਉਂਦਾ, ਕੋਈ ਧਾਗਾ ਜਾਂ ਕੋਈ ਵੀ ਤਾਰ ਆਉਂਦੀ, ਉਹ ਅਸੀਂ ਆਪਣੀ ਜੇਬੋਂ ਮੁੱਲ ਦੀ ਲਿਆਉਂਦੇ ਹਾਂ।
ਜੀ।
ਜਿਹੜਾ ਇਹੀ ਲੰਗਰ ਸੇਵਾ ਦੀ ਪੇਮੈਂਟ ਇਕੱਠੀ ਹੁੰਦੀ ਹੈ, ਉਹ ਬੱਚਿਆਂ ਦੀਆਂ ਸਟੱਡੀ, ਕੋਈ ਕਿਤਾਬਾਂ ਕਤੂਬਾਂ 'ਚ, ਬੱਚਿਆਂ ਦੀਆਂ ਕਈਆਂ ਦੀਆਂ ਅੱਖਾਂ ਦੇ ਆਪਰੇਸ਼ਨ ਜੋ ਜਾਂ ਲੋੜਵੰਦ ਦਵਾਈਆਂ, ਕੋਈ ਇਹ ਅਸੀਂ ਉਪਰਾਲਾ ਕਰਦੇ ਇਹਦੇ ਨਾਲ। ਹਾਂਜੀ ਹਾਂਜੀ। ਹੁਣ ਤਾਜ਼ਾ ਤਾਜ਼ਾ ਹੀ ਅਸੀਂ ਆਹ ਕੁਛ ਐਡਮਿਸ਼ਨਾਂ ਕਰਾ ਕੇ ਹਟੇ, ਬੱਚੇ ਜਿਹੜੇ ਬੱਚੇ ਗਰੀਬ ਬੱਚੇ ਐਡਮਿਸ਼ਨਾਂ ਨਹੀਂ ਦੇ ਸਕਦੇ, ਉਹਨਾਂ ਦੀਆਂ ਐਡਮਿਸ਼ਨਾਂ ਭੇਜੀਆਂ ਅਸੀਂ।
ਤੇ ਜਿਹੜੇ ਲੋਕ ਲੰਗਰ ਸੇਵਾ ਲਈ ਵੀ ਇਹ ਚੀਜ਼ਾਂ ਦੇ ਕੇ ਜਾਂਦੇ ਨੇ, ਪੈਸੇ ਦੇ ਜਾਂਦੇ ਨੇ ਮਾਇਆ, ਤੇ ਉਹਨਾਂ ਇੱਕ ਤਾਂ ਤੁਸੀਂ ਪਹਿਲਾਂ ਹੀ ਸੇਵਾ ਕਰ ਰਹੇ ਹੋ ਤੇ ਦੂਜੇ ਪਾਸੇ ਜੇ ਉਹ ਪੈਸੇ ਵੀ ਇਕੱਠੇ ਹੋ ਰਹੇ ਨੇ ਤਾਂ ਉਹ ਵੀ ਸੇਵਾ ਵਿੱਚ ਹੀ ਲਾ ਰਹੇ ਹੋ, ਇਹ ਬਹੁਤ ਵੱਡੀ ਚੀਜ਼ ਹੈ।
ਉਹ ਵੀ ਸੇਵਾ ਜਾ ਰਿਹਾ। ਮਹਾਰਾਜ, ਜਿਹੜੀ ਇਹ ਦਾਨ ਦਾ ਲੰਗਰ ਦਾ ਮਾਲ ਹੁੰਦਾ ਨਾ, ਇਹਨੂੰ ਚੰਗੇ ਕੰਮ ਵਿੱਚ ਆਪਾਂ ਕਨਵਰਟ ਕਰਾਂਗੇ ਵੀ ਚੀਜ਼ ਜਿਹਨੇ ਦਿੱਤਾ ਉਹਦਾ ਭਲਾ, ਜਿਹ 'ਚ ਅਸੀਂ ਧਾਗਾ ਜਿਹੜਾ ਪਾਇਆ ਉਹ ਸਾਡਾ ਭਲਾ, ਜਿਹਨੇ ਬੱਚੇ ਦੇ ਜਾਂ ਕਿਸੇ ਦੇ ਆਪਾਂ ਅਗੇਂਸਟ ਦੀ ਦੇ ਰਹੇ, ਉਹਨਾਂ ਦਾ ਹੀ ਭਲਾ।
ਜੀ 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 ਜੀ
ਇਹ 'ਚ ਤਿੰਨ ਬੰਦਿਆਂ ਦਾ ਭਲਾ ਹੋ ਜਾਂਦਾ ਜੀ।
ਮੈਂ ਚੀਜ਼ ਇੱਕ ਗੱਲ ਦੇਖੀ ਵੀ ਇੱਥੇ ਕਿ ਜਿਹੜੇ ਮਾਤਰ ਸਾਥੀ ਲੋਕ ਵੀ ਆਏ ਸੀ, ਉਹਨਾਂ ਨੇ ਪੁੱਛਿਆ, ਸਰ ਮੇਰੇ ਕੋਲ ਹੈ ਨਹੀਂ ਕੁਝ। ਤੁਸੀਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ।
ਹਾਂਜੀ, ਉਹਨੂੰ ਕਹੀਦਾ ਭਾਈ ਸਾਡੇ ਕੋਲ ਕੋਈ ਕੰਪੈਲ ਨਹੀਂ ਕੀਤਾ ਜਾਂਦਾ ਜੀ, ਠੀਕ ਹੈ।
ਜੀ, ਕਿਉਂਕਿ ਡਿਮਾਂਡ ਨਹੀਂ ਹੈ ਕੋਈ।
ਹਾਂ, ਡਿਮਾਂਡ ਨਹੀਂ ਹੈਗੀ ਜੀ। ਡਿਮਾਂਡ ਕਰਤੀ ਜਿੱਥੇ ਅਸੀਂ ਡਿਮਾਂਡ ਜਿਵੇਂ ਮੁੱਲ ਰੱਖਤਾ ਇਹਦਾ, ਉਹ ਧਾਗੇ ਦੀ ਪਾਵਰ ਖਤਮ ਹੋ ਜਾਣੀ ਆ।
ਤੇ ਧਾਗਾ ਸਿਰਫ Cervical ਦੇ ਵਿੱਚ ਕੰਮ ਆਉਂਦਾ ਹੈ ਜਾਂ ਕੋਈ ਹੋਰ ਬਿਮਾਰੀ?
Cervical ਦਾ ਧਾਗਾ ਇਹ ਕੰਮ ਆਉਂਦਾ ਜੀ। ਅਸੀਂ ਇੱਕ ਧਾਗਾ ਇਹਨੂੰ ਹੀ ਧਾਗੇ ਨੂੰ ਮਾਈਗ੍ਰੇਨ 'ਚ ਵੀ ਕਨਵਰਟ ਕਰ ਦਿੰਦੇ ਆ ਜੀ, ਠੀਕ ਹੈ ਨਾ। ਉਹ ਹੁੰਦਾ ਵਾ। ਉਹ ਤੋਂ ਬਾਅਦ ਸਾਡੇ ਕੋਲ BP ਦਾ ਛੱਲਾ ਹੁੰਦਾ ਜੀ, ਜਿਹੜੇ ਬੱਚਿਆਂ ਉਹ ਤਕਰੀਬਨ ਆ ਕੋਪਰ ਦੀ ਤਾਰ ਹੁੰਦੀ ਹੈ ਜੀ, ਆਹ ਦੇਖੋ ਆਹ ਤਾਰ ਹੁੰਦੀ, ਇਹਦਾ ਅਸੀਂ ਬਣਾ ਕੇ ਦਿੰਦੇ ਹਾਂ ਲੋਕਾਂ ਨੂੰ ਜੀ।
ਉਹ ਕਿਸ ਚੀਜ਼ ਦਾ ਬਣਿਆ ਹੁੰਦਾ ਹੈ? ਜੀ। ਤੇ ਕੀ ਕੁਛ ਮਤਲਬ ਪਰਹੇਜ਼ ਕਰਨਾ ਪੈਂਦਾ ਵਾ? ਕਿਉਂਕਿ ਧਾਗਾ ਕਈ ਵਾਰ ਮੈਂ ਸੁਣਿਆ ਵੀ ਇਹ ਗੱਲਾਂ ਕਿ ਧਾਗਾ ਜੇ ਪਾਇਆ ਹੋਇਆ ਹੈ ਤਾਂ ਮਰਗ ਤੇ ਨਹੀਂ ਜਾ ਸਕਦੇ ਜਾਂ ਹੋਰ ਇੱਦਾਂ ਦੀ ਚੀਜ਼।
ਬਿਲਕੁਲ ਸਹੀ ਗੱਲ ਹੈ ਜੀ। ਜਿਹੜਾ ਧਾਗਾ ਅਸੀਂ ਕੁਝ ਵੀ ਸਮਾਨ ਬਣਾ ਕੇ ਦਿੰਦੇ ਹਾਂ, ਜਿਵੇਂ ਕਿਸੇ ਘਰ ਬੇਬੀ ਹੁੰਦਾ ਵਾ, ਆਪਾਂ ਉੱਥੇ ਪਾ ਕੇ ਜਾਂਦੇ ਹਾਂ ਜਾਂ ਕਿਸੇ ਮਰਗਤ 'ਤੇ ਜਾਂਦੇ ਹਾਂ, ਉੱਥੇ ਸਾਡੇ ਧਾਗੇ ਦੀ ਪਾਵਰ ਖਤਮ ਹੋ ਜਾਂਦੀ ਹੈ ਜੀ।
ਜੀ।
ਉਹ ਇੱਕ ਨੋਰਮਲ ਚੀਜ਼ ਰਹਿ ਜਾਂਦੀ ਹੈ ਜੀ।
ਤੇ ਜਿਹੜਾ ਛੱਲਾ ਹੈ ਉਹ BP ਦੇ ਵਿੱਚ ਹੀ ਕੰਮ ਆਉਂਦਾ ਹੈ ਜਾਂ?
ਨਹੀਂ, ਛੱਲਾ BP 'ਚ ਕੰਮ ਆਉਂਦਾ ਜੀ।
ਜੀ।
ਹਾਂਜੀ ਹਾਂਜੀ।
ਤੇ ਜਿਹੜਾ ਛੱਲਾ ਹੈ ਇਹ ਤੁਸੀਂ ਆਪ ਹੀ ਦਿਨ ਤਿਆਰ ਕਰਕੇ ਇੱਥੇ?
ਅਸੀਂ ਆਪ ਹੀ ਤਿਆਰ ਕਰਦੇ ਹਾਂ ਜੀ।
ਜੀ।
ਇਹ ਤਿਆਰ ਕੀਤਾ ਨਹੀਂ ਮਿਲਦਾ ਜੀ। ਅਸੀਂ ਜਦੋਂ ਬਣਾਉਂਦੇ ਹਾਂ, ਜਿਹੜਾ ਵੀ ਮਰੀਜ਼ ਸਾਡੇ ਸਾਹਮਣੇ ਖੜ੍ਹਿਆ, ਉਹ ਉਹਦੇ ਲਈ ਹੀ ਤਿਆਰ ਕੀਤਾ ਜਾਂਦਾ ਵਾ, ਠੀਕ ਹੈ ਨਾ।
ਹਾਂਜੀ।
ਉਹ ਛੱਲਾ ਜਿਹੜਾ ਸਿਰਫ ਉਹਦੇ ਲਈ ਹੀ ਕੰਮ ਕਰੂਗਾ। ਕਿਸੇ ਵੇਲੇ ਹੁੰਦਾ ਨਾ ਸਾਡੇ ਕੋਲ ਲੋਕ ਝੂਠ ਬੋਲ ਕੇ ਵੀ ਲੈ ਜਾਂਦੇ ਆ, ਉਹ ਗਾਹਾਂ ਜਿਹੜਾ ਕਿਸੇ ਹੋਰ ਨੂੰ ਦਿੰਦੇ ਆ, ਉਹ ਸਗੋਂ ਉਹਦਾ BP ਹੋਰ ਵਿਗੜ ਜਾਂਦਾ ਸਾਡਾ ਛੱਲਾ ਪਾਉਣ ਤੋਂ ਬਾਅਦ।
ਜੀ। ਤੇ ਜਿਹੜੇ ਮਾਈਗ੍ਰੇਨ ਦੇ ਪੇਸ਼ੈਂਟ ਆਉਂਦੇ ਨੇ ਜਾਂ Cervical ਦੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਕੀ ਕੁਝ ਤੁਸੀਂ ਹੋਰ ਛੱਲੇ ਦੇ ਨਾਲ ਨਾਲ ਦਵਾਈਆਂ ਲਈ ਵੀ ਕਹਿੰਦੇ ਹੋ ਜਾਂ?
ਅਸੀਂ ਕੁਛ ਨਹੀਂ ਕਹਿੰਦੇ, ਇਹ ਛੋਟਾ ਜਿਹਾ ਪਰਹੇਜ਼ ਦੱਸੀਦਾ ਜੀ।
ਜੀ, ਕੀ ਕੁਝ ਪਰਹੇਜ਼ ਨੇ?
ਇੱਕ ਪਰਹੇਜ਼ ਮਜ਼ਾਕ ਵਾਲੀ ਗੱਲ ਹੋ ਜਾਂਦੀ ਹੈ, ਇੱਕ ਮੋਬਾਇਲ ਦੀ ਵਰਤੋਂ ਘੱਟ ਕਰ ਲੈਣ ਅਤੇ ਇੱਕ ਸਿਰਹਾਣਾ ਨੀਵਾਂ ਕਰ ਲੈਣ, ਇੱਕ ਹਲਕਾ ਜਿਹਾ ਦੇਸੀ ਘਿਓ ਦੀ ਮਾਲਿਸ਼ ਕਰ ਲੈਣ, ਬਸ ਇਹੀ ਪਰਹੇਜ਼ ਹੈ ਜੀ ਬਸ।
ਹਾਂਜੀ। ਤੇ ਮੋਬਾਈਲ ਵਾਲੀ ਗੱਲ ਤਾਂ ਤੁਸੀਂ ਬੜੀ ਚੰਗੀ ਕਰਦੇ ਹੋ, ਮਗਰ ਮੋਬਾਈਲ ਤੋਂ ਤਾਂ ਪਿੱਛੇ ਹਟਦਾ ਹੀ ਨਹੀਂ।
ਮੈਂ ਮਜ਼ਾਕ ਵਾਲੀ ਗੱਲ ਹੋ ਜਾਂਦੀ ਹੈ ਨਾ, ਮੈਂ ਕਿਹਾ ਮਜ਼ਾਕ ਵਾਲੀ ਗੱਲ ਹੋ ਜਾਂਦੀ ਜੇ ਅਸੀਂ ਕਿਸੇ ਨੂੰ ਕਹਿੰਦੇ ਆ ਨਾ, ਉਹ ਜਿਹੜਾ ਪੇਸ਼ੈਂਟ ਹੁੰਦਾ ਉਹਦੇ ਚਿਹਰੇ 'ਤੇ ਸਮਾਈਲ ਆ ਜਾਂਦੀ ਹੈ ਵੀ ਅੰਕਲ ਸਾਨੂੰ ਮੋਬਾਇਲ ਤੋਂ ਮਨਾ ਕਰਦੇ ਆ, ਕਿਉਂਕਿ ਮੋਬਾਇਲ ਜਿਹੜਾ ਹੈਗਾ ਉਹ ਵੀ ਥੋੜ੍ਹਾ ਜਿਹਾ ਪ੍ਰੋਬਲਮ ਪੈਦਾ ਕਰਦਾ ਜੀ। ਅਸੀਂ ਤਾਂ ਕਹਿੰਦੇ ਦਿਓ 2-4 ਦਿਨ ਉੱਦਾਂ ਹੀ ਬਿਨਾਂ ਧਾਗੇ ਤੋਂ ਹੀ 2-4 ਦਿਨ ਮੋਬਾਇਲ ਤੋਂ ਤੁਸੀਂ ਛੱਡ ਕੇ ਦੇਖ ਲਓ, ਤੁਹਾਨੂੰ ਆਪੇ ਹੀ ਫਰਕ ਪੈ ਜਾਣਾ।
ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਲੋਕ ਪਬਲਿਕ ਬੜੀ ਸਮਝਦਾਰ ਹੈ ਜੀ।
ਜੀ। ਤੇ ਜਿਹੜੇ ਲੋਕ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਉਹਨਾਂ ਨੂੰ ਫਰਕ ਪੈ ਰਿਹਾ ਹੈ ਤੇ ਕੀ ਕੁਝ ਆਸਥਾ ਲੈ ਕੇ ਆਏ ਨੇ। ਆਹ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਕੁਝ ਲੋਕ ਵੀ ਮੇਰੇ ਨਾਲ ਮੌਜੂਦ ਨੇ ਜਿਹੜੇ ਧਾਗਾ ਪਵਾਉਣ ਆਏ ਹੈ, ਗੱਲਬਾਤ ਕਰਨੇ।
ਮਾਤਾ ਜੀ, ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਕਦੇ ਪਵਾਇਆ ਧਾਗਾ ਤੇ ਕਿੱਦਾਂ ਵਿਸ਼ਵਾਸ?
ਪਹਿਲੀ ਵਾਰ ਆਏ ਹਾਂ ਜੀ ਅਸੀਂ। ਸਾਨੂੰ ਕਿਸੇ ਨੇ ਦੱਸਿਆ ਹੈ ਕਿ ਇੱਥੇ ਧਾਗਾ ਪਾਉਂਦੇ ਆ Cervical ਦਾ।
ਪੂਰੀ ਆਸਥਾ ਹੈ, ਕੀ ਲੱਗਦਾ ਠੀਕ ਹੋ ਜਾਓਗੇ?
ਹਾਂਜੀ ਹਾਂਜੀ, ਵਿਸ਼ਵਾਸ ਹੈ ਸਾਨੂੰ।
ਪਹਿਲਾਂ ਵਿਸ਼ਵਾਸ ਹੈ।
ਹਾਂਜੀ।
ਤੇ ਕਹਿੰਦੇ ਨੇ ਮਰਦਾ ਕੀ ਨਹੀਂ ਕਰਦਾ, ਤੇ ਆਸਥਾ ਤੇ ਅੰਧ ਵਿਸ਼ਵਾਸ ਦੇ ਵਿੱਚ ਬੜੀ ਮਹੀਨ ਜੀ ਲਕੀਰ ਹੈ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਸਾਡਾ ਤਾਂ ਕੋਈ ਵਿਚਾਰ ਬਸ ਇਹੀ ਹੈ ਕਿ ਸਾਨੂੰ ਫਰਕ ਪੈਣਾ ਚਾਹੀਦਾ Cervical ਦੇ ਧਾਗੇ ਦੇ ਨਾਲ।
ਤੇ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਉਹਨਾਂ ਨੇ ਵੀ ਜ਼ਰੂਰ ਇਹ ਚੀਜ਼ ਨੂੰ ਵਰਤਿਆ ਹੋਊਗਾ ਤਾਂ ਹੀ ਤੁਹਾਨੂੰ ਅੱਗੇ ਰੈਫਰ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ, ਸਾਨੂੰ ਵੀ ਦੱਸਿਆ ਕਿਸੇ ਨੇ, ਪਵਾਏ ਆ ਲੋਕਾਂ ਨੇ, ਉਹਨਾਂ ਨੇ ਦੱਸਿਆ ਤਾਂ ਅਸੀਂ ਇੱਥੇ ਆਏ ਹਾਂ।
ਅੱਛਾ, ਕਿਸ ਚੀਜ਼ ਦੇ ਲਈ ਧਾਗਾ ਪਵਾਉਣਾ ਹੈ?
Cervical ਦਾ। ਹਾਂਜੀ।
ਤੇ ਪਹਿਲਾਂ ਕਦੇ ਡਾਕਟਰ ਤੋਂ ਸਲਾਹ ਵੀ ਲਈ, ਇਲਾਜ ਕਰਾਇਆ?
ਨਹੀਂ ਜੀ, ਸਾਨੂੰ ਦੱਸਿਆ ਲੋਕਾਂ ਨੇ, ਇੱਕ ਤੋਂ ਪੁੱਛਿਆ, ਦੂਜੇ ਤੋਂ ਪੁੱਛਿਆ, ਤੀਜੇ ਤੋਂ ਪੁੱਛਿਆ, ਉਹਨਾਂ ਨੇ ਕਿਹਾ ਕਿ ਇੱਥੇ ਜਾ ਕੇ ਧਾਗਾ ਪਵਾਓ, ਫਰਕ ਪੈ ਜਾਊਗਾ ਤੁਹਾਨੂੰ।
ਉਹਨਾਂ ਨੂੰ ਫਰਕ ਪਿਆ ਹੋਊਗਾ ਤਾਂ ਹੀ। ਠੀਕ ਹੈ। ਮਤਲਬ ਕੀ ਪਰੇਸ਼ਾਨੀ ਸੀਗੀ?
ਇਹਨੂੰ ਨਾ Cervical ਚੱਕਰ ਆਉਂਦੇ ਐ ਤੇ ਲੇਟਿਆ ਨਹੀਂ ਜਾਂਦਾ ਸਰਾਣੇ ਤੇ, ਇਸ ਕਰਕੇ।
ਅੱਛਾ ਜੀ। ਤੇ ਇਸ ਜਗ੍ਹਾ ਤੇ ਪਹੁੰਚੇ ਹੋ, ਕਿੰਨੀ ਕੁ ਆਸਥਾ ਹੈ ਤੇ ਕਿਹਨਾਂ ਨੇ ਤੁਹਾਨੂੰ ਇੱਥੇ ਭੇਜਿਆ?
ਕਿਸੇ ਨੇ ਭੇਜਿਆ ਸਾਨੂੰ।
ਅੱਛਾ,
ਹਾਂ, ਵੈਸੇ ਫਰਕ ਪੈਂਦਾ।
ਪੈਂਦਾ ਹੈ।
ਹਾਂਜੀ, ਕਿਸੇ ਨੇ ਬਤਾਇਆ।
ਭਾਜੀ, ਤੁਸੀਂ ਵੀ ਪਹੁੰਚੇ ਹੋ ਤੇ ਕਿੱਥੋਂ ਦੀ ਸੁਣਿਆ ਤੇ ਕਿੱਦਾਂ ਇੱਥੇ ਆਏ ਹੋ?
ਮੇਰੇ ਫਰੈਂਡ ਨੇ ਦੱਸਿਆ ਸੀ ਵੀ ਇੱਥੇ ਸੰਗਲਾ ਸਵਾਲੇ ਕੋਲ ਮੰਦਿਰ ਕੋਲ ਸਾਹਮਣੇ ਇਹ ਧਾਗਾ ਪਾਉਂਦੇ ਨੇ।
ਜੀ। ਤੇ ਤੁਸੀਂ ਪਹਿਲਾਂ ਧਾਗਾ ਪਵਾਇਆ?
ਤੇ ਪਹਿਲਾਂ ਪਵਾਇਆ ਨਹੀਂ ਸੀ, ਜਿੱਥੋਂ ਪਹਿਲਾਂ ਪਵਾਇਆ ਫਰਕ ਨਹੀਂ ਪੈ ਰਿਹਾ ਸੀ।
ਅੱਛਾ
ਇੱਥੇ ਆਏ ਆ ਤੇ ਇੱਕ ਦੂਜੇ ਵਾਰੀ ਆਏ ਆ, ਹੁਣ ਫਰਕ ਪੈ ਗਿਆ, ਬਹੁਤ ਵਧੀਆ ਫਰਕ ਪੈ ਰਿਹਾ ਵਾ। ਤੇ ਯਾਨੀ ਕਿ ਆਪਣੀ ਆਸਥਾ ਲੈ ਕੇ ਆਏ ਸੀ, ਉਹ ਕੰਮ ਸਹੀ ਹੋਇਆ, ਓਕੇ ਹੋਇਆ ਜੀ।
ਜੀ। ਤੇ ਪਹਿਲਾਂ ਧਾਗਾ ਪਵਾਇਆ ਸੀ, ਕਿੰਨੇ ਚਿਰ ਪਹਿਲਾਂ ਪਵਾਇਆ ਸੀ ਧਾਗਾ?
ਹੋ ਗਏ ਜੀ 15 ਦਿਨ ਹੋ ਗਏ, 15-20 ਦਿਨ ਵੀ ਜ਼ਿਆਦਾ ਹੀ ਹੋ ਗਏ, 15-20 ਦਿਨ ਤੋਂ ਵੱਧ ਹੀ ਹੋ ਗਏ ਆ।
ਧਾਗਾ ਕਿਸ ਚੀਜ਼ ਦੇ ਲਈ ਪਵਾਇਆ? Cervical ਸੀਗਾ ਜਾਂ?
Cervical ਸੀ ਹਾਂਜੀ। ਦਵਾਈਆਂ ਵੀ ਲਿੱਤੀਆਂ, ਕੋਈ ਫਰਕ ਨਹੀਂ ਪਿਆ ਹੈਗਾ।
ਅੱਛਾ, ਦਵਾਈ ਨਾਲ ਨਾਲ ਚਲਾ ਰਹੇ ਹੋ ਜਾਂ ਇਕੱਲਾ ਧਾਗੇ ਤੇ?
ਧਾਗੇ ਨਾਲ ਹੀ ਠੀਕ ਹੋ ਗਿਆ ਜੀ, ਦਵਾਈ ਦੀ ਲੋੜ ਹੀ ਨਹੀਂ ਪਈ।
ਅੱਛਾ ਅੱਛਾ।
ਹਾਂਜੀ।
ਤੇ ਅੱਜ ਫਿਰ ਪਹੁੰਚੇ ਹੋ?
ਅੱਜ ਛੱਲਾ ਪਵਾਉਣਾ ਜੀ BP ਦਾ, ਕਿਉਂਕਿ ਸਾਨੂੰ ਵਿਸ਼ਵਾਸ ਹੋ ਗਿਆ ਵੀ ਇੱਥੇ ਕੰਮ ਸਹੀ ਹੈ।
ਅੱਛਾ, ਬੀਪੀ। ਜੀ ਜੀ।
ਓਕੇ ਹਾਂਜੀ।
ਤੁਸੀਂ ਕਿੰਨੇ ਚਿਰ ਤੋਂ Cervical ਤੋਂ ਪਰੇਸ਼ਾਨ ਸੀਗੇ?
ਮੈਂ ਸਿਰਫ ਇਸੇ ਹਫਤੇ 'ਚ ਪਹਿਲੀ ਵਾਰੀ ਹੋਇਆ।
ਅੱਛਾ, ਮਤਲਬ ਪਹਿਲੀ ਵਾਰੀ ਹੋਇਆ।
ਹਾਂ,
ਤੇ ਅੱਜ ਧਾਗਾ ਪਵਾਉਣ ਪਹੁੰਚੇ ਹੋ, ਕਿੱਦਾਂ ਕਿਸੇ ਨੇ ਸਲਾਹ ਦਿੱਤੀ?
ਨਹੀਂ, ਮੇਰੇ ਬੇਟੀ ਨੇ ਭੇਜਿਆ, ਉਹਦੇ ਵੀ ਇਹੀ ਹੋਇਆ ਸੀਗਾ, ਉਹ ਇੱਥੇ ਠੀਕ ਹੋ ਗਿਆ,
ਅੱਛਾ ਅੱਛਾ, ਮਤਲਬ ਉਹਨਾਂ ਨੂੰ ਪ੍ਰੋਬਲਮ ਸੀਗੀ, ਉਹ ਠੀਕ ਹੋ ਚੁੱਕੇ ਨੇ।
ਉਹ ਠੀਕ ਹੋ ਚੁੱਕੇ ਨੇ।
ਅੱਛਾ,
ਹਾਂ, ਉਹਨਾਂ ਨੇ ਮੈਨੂੰ ਭੇਜਿਆ ਵੀ ਧਾਗਾ ਪਵਾਓ ਤੁਸੀਂ, ਉਹਦੇ ਨਾਲ ਠੀਕ ਹੋ ਜਾਓਗੇ।
ਮਤਲਬ ਫਰਕ ਪੈਂਦਾ ਹੈ।
ਹਾਂ, ਫਰਕ ਪੈਂਦਾ ਬਾਕੀ ਹੁਣ ਪਾਇਆ, ਦੇਖੋ ਹੁਣ ਇੱਕ ਦੋ ਦਿਨ 'ਚ ਕੀ ਪੈਂਦਾ।
ਜੀ। ਤੇ ਕੀ ਕੁਝ ਸੰਭਾਲ ਕਰਨ ਨੂੰ ਕਿਹਾ ਇਹਨਾਂ ਨੇ?
ਇਹਨਾਂ ਨੇ ਸੰਭਾਲ ਲਿਆ, ਬਸ ਇੱਕ ਘਿਓ ਮਲਣਾ ਇਹਨਾਂ ਨੇ ਕਿਹਾ ਇੱਥੇ, ਤੇ ਬਾਕੀ ਇਹ ਜਿਹੜੇ ਜਨਮ ਮਰਨ 'ਤੇ ਜਾਣਾ ਇਹਨੂੰ ਲਾ ਕੇ ਜਾਣਾ।
ਜੀ ਜੀ ਜੀ। ਤੇ ਕੋਈ ਸੇਵਾ ਵੀ ਲਈ ਹੈ ਜਾਂ
ਨਹੀਂ, ਸੇਵਾ ਨਹੀਂ ਨਹੀਂ, ਕੋਈ ਸੇਵਾ ਨਹੀਂ ਮੰਗਦੇ ਜੀ।
ਮੰਗਦੇ ਤਾਂ ਨਹੀਂ ਮੂੰਹੋਂ?
ਹਾਂ, ਇਹ ਸੇਵਾ ਕਰਦੇ ਆ।
ਜੀ, ਸੇਵਾ ਕਰਦੇ।
ਹਾਂ।
ਤੇ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ ਦਰਸ਼ਕ, ਉਹਨਾਂ ਨੂੰ ਕੀ ਕਹੋਗੇ?
ਜਿਹੜੇ ਦੇਖ ਰਹੇ ਆ, ਮੈਂ ਕਹੂੰਗਾ ਇਸ ਤੋਂ ਵਧੀਆ ਕੋਈ ਚੀਜ਼ ਹੀ ਨਹੀਂ।
ਹਾਂਜੀ, ਜੀ।
ਜੇ ਅਗਰ ਬੰਦਾ ਇੱਥੋਂ ਪਰੇਸ਼ਾਨ ਹੋ ਕੇ ਜਿਹੜਾ ਆਉਂਦਾ, ਉਹ ਠੀਕ ਹੋ ਕੇ ਜਾਵੇ ਤੇ ਉਹਨੂੰ ਇਹ ਉਸ ਤੋਂ ਵੱਡੀ ਰੀਸ ਹੀ ਕੋਈ ਨਹੀਂ। ਹਾਂ।
ਤੇ ਲੋਕ ਸੇਵਾ ਤਾਂ ਵੱਡੀ ਸੇਵਾ ਹੈ ਸਭ ਤੋਂ।
ਸਭ ਤੋਂ ਵੱਡੀ ਸੇਵਾ ਇਹ। ਹਾਂ, ਮੈਂ ਤਾਂ ਹੈਰਾਨ ਹੋ ਗਿਆ ਵੀ ਬਿਨਾਂ ਪੈਸੇ ਤੋਂ ਇਹ ਸਾਰੇ ਕੰਮ ਹੋ ਰਹੇ ਆ।
ਤੇ ਇਹਨੂੰ ਕਹਿੰਦੇ ਨਿਸਵਾਰਥ ਸੇਵਾ, ਕਿਸੇ ਪੈਸੇ ਦੀ ਡਿਮਾਂਡ ਨਹੀਂ। ਤੇ ਇਹਨਾਂ ਦੀ ਜਿਹੜੀ ਬੇਟੀ ਹੈ, ਉਹਨਾਂ ਨੂੰ ਵੀ Cervical ਦਾ ਪੇਨ ਸੀਗਾ ਤੇ ਉਹਨਾਂ ਨੇ ਵੀ ਧਾਗਾ ਪਵਾਇਆ ਤੇ ਉਹਨਾਂ ਨੇ ਕਿਹਾ ਡੈਡੀ ਤੁਸੀਂ ਵੀ ਜਾਓ ਤੇ ਧਾਗਾ ਪਵਾਓ, ਜ਼ਰੂਰ ਤੁਹਾਨੂੰ ਆਰਾਮ ਮਿਲੇਗਾ। ਤੇ ਆਸਥਾ ਲੈ ਕੇ ਆਏ ਨੇ ਤੇ ਜ਼ਰੂਰ ਇਹਨਾਂ ਦਾ ਵੀ, ਜੇ ਇਹਨਾਂ ਦੀ ਬੇਟੀ ਠੀਕ ਹੋ ਸਕਦੀ ਹੈ ਇਸ ਪੇਨ ਤੋਂ, ਤੇ ਇਹਨਾਂ ਨੂੰ ਵੀ ਜ਼ਰੂਰ ਫਰਕ ਪਊਗਾ। ਤੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਤੇ ਟਾਈਮਿੰਗ ਕੀ ਕੁਛ ਰਹਿਣ ਵਾਲੀ ਹੈ ਤੇ ਕਿੱਥੇ ਕੁ ਆਉਣਾ ਪਊਗਾ, ਗੱਲਬਾਤ ਕਰ ਲੈਂਦੇ ਹਾਂ। ਸਰ, ਟਾਈਮਿੰਗ ਕੀ ਕੁਛ ਰਹਿਣ ਵਾਲੀ ਹੈ ਤੇ?
ਟਾਈਮਿੰਗ ਹੈਗੀ ਸਾਡੇ ਜੀ 11 ਤੋਂ ਲੈ ਕੇ 1 ਵਜੇ ਤੱਕ ਜੀ। ਲੋਕਾਂ ਨੂੰ ਖਾਸ ਹੱਥ ਜੋੜ ਕੇ ਇੱਕ ਬੇਨਤੀ ਹੈ ਵੀ 11 ਤੋਂ 1 ਦੇ ਟਾਈਮ ਵਿੱਚ ਹੀ ਸਾਡੇ ਕੋਲ ਛੱਲਾ ਜਾਂ ਧਾਗਾ ਕੁਝ ਵੀ ਸਮਾਨ ਲੈਣਾ ਆਉਣ, ਤੇ ਸਾਡੀ ਦੁਕਾਨ ਤੋਂ ਕੋਈ ਸਮਾਨ ਲੈਣਾ ਮੈਂ ਉਹ ਸਾਡਾ ਸਾਰੀ ਦਿਹਾੜੀ ਬੈਠੇ ਹਾਂ ਅਸੀਂ। ਧਾਗੇ ਦੀ ਸਿਰਫ 2 ਘੰਟੇ ਦੀ ਸੇਵਾ ਕੀਤੀ ਜਾਂਦੀ ਹੈ। ਤੇ ਮੰਦਰ ਸੰਗਲਾਂ ਵਾਲਾ ਸ਼ਿਵਾਲਾ, ਉਹਦੇ ਬਿਲਕੁਲ ਆਪੋਜ਼ਿਟ। ਵੀਰਵਾਰ ਸਾਡੀ ਰੈਸਟ ਹੁੰਦੀ ਹੈ, ਵੀਰਵਾਰ ਨੂੰ ਨਾ ਆਉਣ, ਕਿਉਂਕਿ ਲੋਕ ਆ ਕੇ ਬੜਾ ਕੰਪੈਲ ਕਰਦੇ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਟਾਈਮ ਤੇ ਆਓ, ਆਪਣਾ ਛੱਲਾ ਪਾਓ ਤੇ ਆਪਣੇ ਘਰਾਂ ਨੂੰ ਜਾਓ ਜੀ। ਜੈ ਭੋਲੇਨਾਥ।
ਆਸਥਾ ਤੇ ਅੰਧ ਵਿਸ਼ਵਾਸ ਦੇ ਵਿੱਚ ਬੜੀ ਮਹੀਨ ਜਿਹੀ ਲਕੀਰ ਹੈ ਤੇ ਕਿਸੇ ਨੂੰ ਵੀ ਇਹ ਰਾਈਟ ਨਹੀਂ ਹੈ ਕਿ ਅਸੀਂ ਕਿਸੇ ਦੀ ਆਸਥਾ ਤੇ ਉਂਗਲ ਚੱਕੀਏ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਜ਼ਰੂਰ ਆਪਣੇ ਵਿਚਾਰ ਕਮੈਂਟ ਸੈਕਸ਼ਨ ਰਾਹੀਂ ਸਾਨੂੰ ਸਾਂਝੇ ਕਰਿਓ ਤੇ ਦੇਖਦੇ ਰਹੋ Ludhiana live. Camera person Sanjay Setia ਦੇ ਨਾਲ ਮੈਂ ਅਮਿਤ।